ਨਤੀਜੇ ਹੋਣਗੇ 2024 ਲੋਕ ਸਭਾ ਦੇ?
ਦੇਖੋ ਜੀ, ਲੋਕਾਂ ਦੇ ਵਿੱਚ ਬੜਾ ਵੱਡਾ ਰਿਸਪੌਂਸ ਹੈ। ਅੱਜ ਹੀ ਜੋ ਇਲੈਕਸ਼ਨ ਚਾਲੂ ਕੀਤਾ ਜਾ ਕੇ ਨੋਮੀਨੇਸ਼ਨ ਪੇਪਰ ਜਾਰੀ ਭਰੇ ਨੇ ਤੇ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜੋਸ਼ ਹੈ, ਔਰ ਮੈਂ ਇਹ ਦਾਅਵੇ ਦੇ ਨਾਲ ਕਹਿ ਸਕਦਾ ਕਿ ਕਾਂਗਰਸ ਪਾਰਟੀ ਬੜੀ ਚੰਗੀਆਂ ਵੋਟਾਂ ਦੇ ਨਾਲ ਜਿੱਤੇਗੀ। ਔਰ ਜਦੋਂ 1 ਤਰੀਕ ਨੂੰ ਵੋਟਾਂ ਪੈਣਗੀਆਂ, 4 ਤਰੀਕ ਨੂੰ ਰਿਜ਼ਲਟ ਆਏਗਾ ਔਰ ਇੰਡੀਆ ਅਲਾਈਅੰਸ ਦੇ ਵਿੱਚ ਜਾ ਕੇ ਜੋ ਸ਼ੇਰ ਸਿੰਘ ਘੁਬਾਇਆ ਦੀ ਵੋਟ ਉੱਥੇ ਭਾਰਤ ਸਰਕਾਰ ਤੇ ਕਾਂਗਰਸ ਦੀ ਸਰਕਾਰ ਬਣਾਉਣ ਵਾਸਤੇ ਕੰਮ
ਮੌਕੇ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਤਾਂ ਬਹੁਤ ਵੱਡੀ ਜਿੱਤ ਦਾ ਦਾਅਵਾ ਕਰਦੇ ਨੇ।
ਦੇਖੋ ਜੀ, ਉਹਨਾਂ ਨੇ ਲੋਕਾਂ ਦੇ ਨਾਲ ਉਹਨਾਂ ਨੇ ਫਰਾਡ ਕੀਤਾ ਹੈ, ਝੂਠ ਮਾਰ ਕੇ ਵੋਟਾਂ ਲੈ ਲਈਆਂ, ਇੱਕ ਵੀ ਕੰਮ ਉਹਨਾਂ ਨੇ ਨਹੀਂ ਕੀਤਾ। ਔਰ ਦਿੱਲੀ ਵਾਲਿਆਂ ਨੇ ਜਿੰਨੀ ਬੇਰੁਜ਼ਗਾਰੀ ਤੇ ਅਨਐਮਪਲੋਇਮੈਂਟ ਤੇ ਨਾਲ ਜੋ ਇਸ ਵੇਲੇ ਮਹਿੰਗਾਈ ਹੈ, ਔਰ ਚਾਹੇ ਪੰਜਾਬ ਸਰਕਾਰ ਹੈ, ਦੋਨੋਂ ਸਰਕਾਰਾਂ ਨੇ ਕਚੁੰਬਰ ਕੱਢ ਕੇ ਰੱਖਤਾ ਸਾਰੇ ਪੰਜਾਬ ਦਾ ਔਰ ਦੇਸ਼ ਦਾ। ਲੋਕ ਇਸ ਵੇਲੇ ਉਡੀਕ ਰਹੇ ਨੇ ਕਿ ਜਲਦੀ ਵੋਟਾਂ ਪੈਣ ਔਰ ਇਹਨਾਂ ਗਵਰਨਮੈਂਟਾਂ ਨੂੰ ਫਾਰਗ ਕਰੀਏ ਤੇ ਇੱਥੇ ਕਾਂਗਰਸ ਦੀ ਗਵਰਨਮੈਂਟ ਬਣਾਈਏ ਤੇ ਸ਼ੇਰ ਸਿੰਘ ਘੁਬਾਇਆ ਨੂੰ ਇੱਥੋਂ ਦਾ ਐਮਪੀ ਬਣਾਈਏ।
ਜੋਸਨ ਸਾਹਿਬ, ਪੰਜਾਬ ਦੀਆਂ 13 ਸੀਟਾਂ ਚੋਂ